ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਅਸੀਂ ਦਰਸ਼ਨ ਕਰਾਉਣੇ ਆ ਇੱਕ ਵਿਸ਼ਾਲ ਨਗਰ ਕੀਰਤਨ, ਜਿਹੜਾ ਕਿ ਪਿੰਡ ਟੁੱਕੜੀ ਤੋਂ ਸ਼ੁਰੂ ਹੋ ਕੇ ਤੁਸੀਂ ਵੇਖ ਸਕਦੇ ਹੋ ਦੂਰ ਤੱਕ। ਇਹ ਸਾਡੇ ਜਿਹੜੇ ਇੱਧਰ ਨਾਨਕਮਤਾ ਸਾਹਿਬ ਦੇ ਲਾਗੇ ਚਾਗੇ ਦੇ ਪਿੰਡ ਨੇ, ਉਹਨਾਂ ਵਿੱਚ ਇੱਕ ਨਗਰ ਕੀਰਤਨ ਕੱਢਿਆ ਜਾ ਰਿਹਾ। ਨਗਰ ਕੀਰਤਨ ਦੇ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਦਿੰਦੇ ਆ। ਤੁਸੀਂ ਵੇਖ ਸਕਦੇ ਹੋ ਕਿੰਨਾ ਸੰਗਤਾਂ ਜਿਹੜੀਆਂ ਉਤਸ਼ਾਹ ਦੇ ਨਾਲ ਸੇਵਾ ਕਰ ਰਹੀਆਂ ਨੇ। ਇਹ ਭਾਈ ਸਾਹਿਬ, ਕਿਹੜਾ ਪਿੰਡ ਹੈ ਆਪਣਾ? ਟੁੱਕੜੀ। ਟੁੱਕੜੀ। ਹਾਂਜੀ। ਨਗਰ ਕੀਰਤਨ ਇੱਥੋਂ ਸਟਾਰਟ ਹੋ ਕੇ ਕਿੱਥੋਂ ਤੱਕ ਜਾਏਗਾ?
ਇਹ ਜਾਏਗਾ ਟੁੱਕੜੀ ਤੋਂ, ਟੁੱਕੜੀ ਫਿਰ ਵਾਪਸ ਆਏਗਾ, ਤੇ ਹੁਣ ਵਿੱਚੋਂ ਹੀ ਜਾਏਗਾ।
ਅੱਛਾ ਜੀ।
ਹਾਂਜੀ।
ਤੇ ਕਿੰਨੀਆਂ ਕੁ ਸੰਗਤਾਂ ਨੇ, ਕਿੰਨੇ ਪਿੰਡ ਜਿਹੜੇ ਨੇ ਇਹਦੇ ਵਿੱਚ ਸ਼ਮੂਲੀਅਤ ਕਰ ਰਹੇ ਨੇ?
ਪਿੰਡ ਕਾਫੀ ਪਿੰਡ, ਹਾਂਜੀ।
ਕੀ ਕਹਿਣਾ ਚਾਹੁੰਦੇ ਹੋ, ਸੇਵਾ ਕਰਨ ਵਾਸਤੇ ਆਏ ਹੋ ਅੱਜ ਤੁਸੀਂ, ਦਸਵੇਂ ਪਾਤਸ਼ਾਹ ਮਹਾਰਾਜ ਦਾ ਪ੍ਰਕਾਸ਼ ਪੁਰਬ ਤੇ ਤੁਸੀਂ ਨਗਰ ਕੀਰਤਨ ਕੱਢ ਰਹੇ ਹੋ, ਕੀ ਕਹਿਣਾ ਚਾਹੋਗੇ?
ਇਹ ਸਾਡੇ ਪਿੰਡ 'ਚ ਬਹੁਤ ਸਾਲਾਂ ਬਾਅਦ ਨਿਕਲ ਰਿਹਾ ਨਗਰ ਕੀਰਤਨ ਤੇ ਬਹੁਤ ਹੀ ਵਧੀਆ ਨਿਕਲ ਰਿਹਾ ਕਿ ਜੋ ਪਹਿਲਾਂ ਕੀਤਾ ਸੀ ਉਹ ਪ੍ਰੋਗਰਾਮ ਦੁਬਾਰਾ ਕੀਤਾ ਜਾ ਰਿਹਾ ਹੈ। ਇਸ ਕਾਰਨ ਸਾਨੂੰ ਬਹੁਤ ਹੀ ਖੁਸ਼ੀ ਹੈ। ਤਾਂ ਸੱਚੇ ਦਿਲੋਂ ਆਪਣੀ ਸੇਵਾ ਕਰਦੇ ਹਾਂ, ਸੇਵਾ ਨਿਭਾ ਰਹੇ ਹਾਂ ਤੇ ਹੋਰ ਬਹੁਤ ਸੰਗਤ ਪਹੁੰਚੀ ਹੈ, ਬਹੁਤ ਜ਼ਿਆਦਾ ਸੰਗਤ ਇਕੱਠ ਹੋਇਆ ਹੈ। ਬੜਾ ਵਧੀਆ ਲੱਗ ਰਿਹਾ ਸਭ ਨੂੰ ਕਿ ਦਸਵੇਂ ਗੁਰੂ ਪਾਤਸ਼ਾਹ ਦੇ ਜਨਮ ਦਿਨ ਤੇ ਸੰਗਤ ਇਕੱਠ ਹੋਈ ਹੈ ਜਿਹੜਾ। ਬੋਲੇ ਸੋ ਨਿਹਾਲ!
ਵਾਹਿਗੁਰੂ ਜੀ ਕਾ ਖਾਲਸਾ, ਸਤਿ ਸ੍ਰੀ ਅਕਾਲ। ਤੁਸੀਂ ਵੇਖ ਸਕਦੇ ਹੋ ਕਿੱਦਾਂ ਉਤਸ਼ਾਹ ਵਾ ਨੌਜਵਾਨਾਂ ਦੇ ਵਿੱਚ।
ਗੋਬਿੰਦ ਗੋਬਿੰਦ ਗਾਈਏ, ਗੋਬਿੰਦ ਧਾਮ ਉਤੇ, ਗੁਰਾਂ ਦੇ
ਇੱਥੇ ਪਾਲਕੀ ਸਾਹਿਬ ਦੇ ਖੜੇ ਹੋ ਕੇ।
ਗੋਬਿੰਦ ਗੋਬਿੰਦ ਗਾਈਏ, ਗੋਬਿੰਦ ਧਾਮ ਉਤੇ, ਗੁਰਾਂ ਦੇ ਦਰਸ਼ਨ ਪਾਈਏ, ਗੋਬਿੰਦ ਧਾਮ ਉਤੇ।
ਸਾਡੀ ਨਾਨਕਮਤਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਇੱਥੇ ਪਹੁੰਚੇ ਨੇ, ਸੈਕਟਰੀ ਸਾਹਿਬ ਪਹੁੰਚੇ ਨੇ, ਗੁਰਵੰਤ ਸਿੰਘ ਸੋਨੀ ਪਹੁੰਚੇ ਨੇ। ਇਹ ਸਾਰੇ ਅੱਜ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕਰ ਰਹੇ ਨੇ। ਤੁਸੀਂ ਵੇਖ ਸਕਦੇ ਹੋ ਕਿੱਦਾਂ ਸੰਗਤਾਂ ਦੇ ਵਿੱਚ ਉਤਸ਼ਾਹ ਵਾ। ਨਗਰ ਕੀਰਤਨ ਨਿਕਲ ਰਿਹਾ ਵਾ ਇੱਥੇ। ਪਿੰਡ ਜਿਹੜੇ ਨਾਨਕਮਤਾ ਸਾਹਿਬ ਦੇ ਲਾਗੇ, ਔਰ ਇਹ ਜਿਵੇਂ ਕਿ ਕੱਟੇ ਹੋਏ ਪਿੰਡ ਨੇ ਕੁਛ। ਆਪਣੇ ਸਿੱਖ ਜਿਹੜੇ ਆਗੂ ਨੇ ਜਾਂ ਸਿੱਖ ਸਾਡੇ ਪ੍ਰਚਾਰਕ ਨੇ, ਇਸ ਏਰੀਏ ਦੇ ਵਿੱਚ ਬਹੁਤ ਘੱਟ ਆਉਂਦੇ ਨੇ। ਇਹ ਸਾਡੇ ਜ਼ਿਆਦਾਤਰ ਪਿੰਡ ਇੱਧਰ, ਜਿਨ੍ਹਾਂ ਨੂੰ ਅਸੀਂ ਕਹਿੰਦੇ ਵੀ ਰਾਜ ਸਿੱਖ ਬਰਾਦਰੀ ਦੇ ਪਿੰਡ ਨੇ। ਇੱਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਤੇ ਇੱਕ ਵਿਸ਼ਾਲ ਨਗਰ ਕੀਰਤਨ ਕੱਢਿਆ ਜਾ ਰਿਹਾ ਵਾ ਤੇ ਵੀਰ ਇੱਥੇ ਖੜੇ ਨੇ ਜਿਹੜੇ ਸੇਵਾ ਕਰ ਰਹੇ ਨਗਰ ਕੀਰਤਨ ਦੇ ਵਿੱਚ। ਹਾਂ ਵੀਰ ਜੀ, ਆਹ ਪਿੰਡ ਦਾ ਨਾਂ ਕੀ ਆ?
ਬਿਚਵਾ।
ਹਾਂਜੀ?
ਬਿਚਵਾ, ਬਿਚਵਾ।
ਬਿਚਵਾ।
ਜੀ।
ਇਹ ਨਗਰ ਕੀਰਤਨ ਹਰ ਸਾਲ ਨਿਕਲਦਾ ਜਾਂ ਪਹਿਲੀ ਵਾਰ ਨਿਕਲ ਰਿਹਾ?
ਨਹੀਂ, ਬਹੁਤ ਸਾਲ ਪਹਿਲੇ, 2-4 ਸਾਲ ਪਹਿਲੇ ਫਿਰ ਬੰਦ ਹੋ ਗਿਆ ਸੀ, ਪਰਮਿਸ਼ਨ ਨਹੀਂ ਮਿਲੀ ਸੀ। ਅੱਛਾ ਜੀ। ਹਾਂ, ਆਹ ਚੌਥੇ ਪੰਜਵੇਂ ਸਾਲ ਬਾਅਦ ਨਿਕਲ ਰਿਹਾ ਹੁਣ।
ਪਰਮਿਸ਼ਨ ਕਿਉਂ ਨਹੀਂ ਸੀ ਮਿਲੀ?
ਪਰਮਿਸ਼ਨ ਪ੍ਰਸ਼ਾਸਨ ਵੱਲੋਂ ਨਹੀਂ ਮਿਲੀ ਸਾਨੂੰ ਬਸ। ਅੱਛਾ ਜੀ।
ਇਹ ਕਿੰਨੇ ਪਿੰਡ ਨੇ ਜਿਹੜੇ ਸਾਰੇ ਮਿਲ ਕੇ ਇੱਧਰ ਨਗਰ ਕੀਰਤਨ ਕੱਢਦੇ ਨੇ?
ਇਹ ਸਾਨੂੰ ਲਗਭਗ ਲੱਗਦਾ ਹੈ 15 ਪਿੰਡ ਹਨ, 15-20 ਪਿੰਡ। 15 ਕੁ ਪਿੰਡ ਹਨ ਆਪਣੇ ਇੱਥੇ ਲੱਗਦੇ ਨੇ। ਟੁਕੜੀ, ਬਿਚਵਾ, ਬਚਈ, ਬੂੜ, ਬਗੀਆ, ਕਥੂਲੀਆ, ਪਿੱਪਲ ਗੋਲਾ, ਬਰਕੀ ਡਾਂਡੀ, ਨੰਗਲਾਲ, ਇਹ ਲਗਭਗ 10, 12, 15 ਪਿੰਡ ਹਨ ਸਾਡੇ ਇੱਥੇ।
ਇਹ ਸਾਰੇ ਸਿੱਖਾਂ ਦੇ ਪਿੰਡ ਨੇ?
ਹਾਂ, ਸਿੱਖਾਂ ਦੇ ਵੀ ਹਨ, ਰਾਣਾ ਜੀ ਵੀ ਹਨ, ਸਾਰੇ ਮਿਕਸ ਹਨ। ਰਾਣਾ ਜੀ ਔਰ ਦੋਵੇਂ ਮਿਲ ਕੇ ਸਾਰਾ ਕਰਦੇ ਆ। ਦੋਵਾਂ ਦਾ ਉਪਰਾਲਾ, ਰਾਣਾ ਜੀ ਵੀ ਸਾਨੂੰ ਬਹੁਤ ਸਾਥ ਦਿੰਦੇ ਨੇ, ਪੂਰਾ ਸਾਡੇ ਨਾਲ ਪੂਰਾ ਸਾਥ ਨਿਭਾਉਂਦੇ ਨੇ।
ਰਾਣਾ ਜੀ, ਜਿਨ੍ਹਾਂ ਨੂੰ ਆਪਾਂ ਥਾਰੂ ਕਹਿ ਦਿੰਦੇ ਆ।
ਜੀ ਜੀ, ਥਾਰੂ, ਥਾਰੂ ਰਾਣਾ ਜੀ। ਜੀ।
ਬਾਕੀ ਆਪਣੇ ਰਾਜ ਸਿੱਖਾਂ ਦੇ ਪਿੰਡ ਨੇ ਸਾਰੇ ਇੱਧਰ ਜ਼ਿਆਦਾ?
ਸਾਰੇ ਰਾਣਾ ਪਿੰਡ।
ਜੱਟ ਸਿੱਖ ਵੀ ਹਨ।
ਜੱਟ ਸਿੱਖ ਵੀ ਹਨ, ਸਾਰੇ ਮਿਕਸ ਹਨ।
ਹਾਂਜੀ।
ਰਾਜ ਸਿੱਖ ਵੀ ਹਨ, ਕੰਬੋਹ ਸਿੱਖ ਵੀ ਹਨ, ਇੱਥੇ ਰਾਣੇ ਵੀ ਹਨ।
ਹਾਂਜੀ।
ਕੰਬੋਹ ਸਿੱਖ ਵੀ ਹਨ, ਜੱਟ ਸਿੱਖ ਵੀ ਹਨ।
ਜ਼ਿਆਦਾ ਜ਼ਿਆਦਾ ਆਬਾਦੀ ਕਿਹੜੇ ਕਿੰਨਾ ਦੀ?
ਰਾਵਾਂ ਸਿੱਖਾਂ ਦੀ, ਸਭ ਤੋਂ ਜ਼ਿਆਦਾ ਰਾਵਾਂ ਸਿੱਖਾਂ ਦੀ ਆਬਾਦੀ ਹੈ।
ਮੈਨੂੰ ਬੜੀ ਖੁਸ਼ੀ ਹੋਈ ਹੈ ਵੀ ਇੱਧਰ ਤੁਸੀਂ ਐਡਾ ਵਧੀਆ ਸੋਹਣਾ ਉਪਰਾਲਾ ਕੀਤਾ ਵਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਤੇ। ਤੇ ਕੀ ਕਹਿਣਾ ਚਾਹੋਗੇ ਸੰਗਤ ਨੂੰ?
ਸੰਗਤ ਨੂੰ ਇਹੀ ਉਪਦੇਸ਼ ਦਿੰਦੇ ਹਾਂ ਵੀ ਸਿੱਖ ਬਣਨ, ਜ਼ਿਆਦਾ ਤੋਂ ਜ਼ਿਆਦਾ ਸਿੱਖ ਬਣਨ ਔਰ ਸਿੱਖੀ ਨਾਲ ਜੁੜ ਕੇ ਰਹਿਣ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ ਜਾਵਣ ਕਰਨ ਸਾਰੇ ਸੰਗਤਾਂ ਨੂੰ ਔਰ ਦੱਸਣ ਕਰਨ, ਚੰਗਾ ਪ੍ਰਚਾਰ ਹੋਵੇ, ਚੰਗਾ ਪ੍ਰਚਾਰ ਹੋਵੇ, ਚੰਗੇ ਸਿੱਖ ਬਣਨ ਔਰ ਆਵਦੇ ਧਰਮ ਤੇ ਚੱਲਣ ਔਰ ਕਿਸੇ ਨੂੰ ਦੂਜੇ ਧਰਮ ਤੇ ਕੋਈ ਠੇਸ ਪਹੁੰਚਦੀ ਹੈ ਤੇ ਉਹਦਾ ਵੀ ਮਦਦ ਕਰਨ। ਅਗਰ ਕਿਸੇ ਦੂਸਰੇ ਧਰਮ ਤੇ ਕੋਈ ਕਿਸੇ ਤਰ੍ਹਾਂ ਦੀ ਆਂਚ ਆਉਂਦੀ ਹੈ, ਉਸ ਧਰਮ ਦੀ ਵੀ ਮਦਦ ਕਰਨ। ਸਾਡਾ ਇਹ ਉਪਦੇਸ਼ ਹੈ ਬਈ। ਸਾਡੇ ਇੱਥੇ ਹੀ ਸਿੱਖ, ਮਤਲਬ ਕਾਫੀ ਸਿੱਖ ਇੱਥੇ ਆਏ ਨੇ। ਹਾਂ, ਔਰ ਪਰ ਉਹ ਉਦੋਂ ਦਿੱਲੀ ਤੋਂ ਜਾਂ ਇੱਧਰ ਕੋਈ ਨਹੀਂ ਆਉਂਦਾ।
ਕਮੇਟੀ ਵਾਲਾ ਇੱਥੇ ਕੋਈ ਨਹੀਂ।
ਉਹ ਕਮੇਟੀ ਦਾ ਬੰਦਾ
ਕੋਈ ਕਮੇਟੀ ਦਾ ਬੰਦਾ ਇੱਥੇ ਨਹੀਂ ਆਉਂਦਾ।
ਵੇਖੋ ਜੀ, ਜਿਵੇਂ ਇਹਨਾਂ ਨੇ ਭਾਈ ਸਾਹਿਬ ਨੇ ਦੱਸਿਆ ਵੀ ਜਿਵੇਂ ਸਾਡੀ ਨਾਨਕਮਤਾ ਸਾਹਿਬ ਦੀ ਕਮੇਟੀ ਆ ਜਾਂ ਸ਼੍ਰੋਮਣੀ ਕਮੇਟੀ ਆ ਜਾਂ ਹੋਰ ਜਿਹੜੇ ਵੱਡੇ ਵੱਡੇ ਪ੍ਰਚਾਰਕ ਨੇ, ਉਹਨਾਂ ਨੂੰ ਆਉਣਾ ਚਾਹੀਦਾ ਇਹਨਾਂ ਪਿੰਡਾਂ ਦੇ ਵਿੱਚ ਆਣ ਕੇ। ਜਿਹੜੇ ਸਾਡੇ ਸਿੱਖ ਨੇ, ਕਿੰਨੇ ਵੇਖੋ ਕਿੱਡੇ ਸੋਹਣੇ ਸਾਰਿਆਂ ਨੇ ਪੱਗਾਂ ਬੱਧੀਆਂ ਨੇ, ਕਿੱਡੇ ਸੋਹਣੇ ਸਿੱਖ ਨੇ, ਸਾਰੇ ਆਪਣੇ ਧਰਮ ਤੇ ਮਤਲਬ ਪੂਰੇ ਤਿਆਰ ਬਰ ਤਿਆਰ ਨੇ। ਪਰ ਜੇ ਤੁਸੀਂ ਅਣਗੌਲਿਆ ਕਰੋਗੇ, ਫਿਰ ਗੱਲ ਕਿਵੇਂ ਬਣੇਗੀ? ਤੁਸੀਂ ਆਣ ਕੇ ਇਹਨਾਂ ਨੂੰ ਮਿਲ ਕੇ ਮੁੱਖ ਧਾਰਾ ਦੇ ਵਿੱਚ ਨਾਲ ਲੈ ਕੇ ਚੱਲਣਾ ਚਾਹੀਦਾ। ਮੁੜ ਕੇ ਅਸੀਂ ਕਹਿੰਦੇ ਆ ਜੀ ਆਹ ਫਲਾਣੇ ਨੇ ਈਸਾਈ ਧਰਮ ਅਪਣਾ ਲਿਆ, ਉਹਨੇ ਇਹ ਕਰ ਲਿਆ। ਜਦੋਂ ਤੁਸੀਂ ਆਪਣੇ ਨਾਲ ਦੇ ਆਪਣੇ ਭਰਾਵਾਂ ਦੀ, ਗਰੀਬ ਸਿੱਖਾਂ ਦੀ ਬਾਤ ਹੀ ਨਹੀਂ ਪੁੱਛੋਗੇ ਤੇ ਫਿਰ ਦੋਸ਼ ਕਿਹਨੂੰ ਦੇਵੋਗੇ? ਹਾਂਜੀ ਭਾਈ ਸਾਹਿਬ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਕਹਿੰਦਾ ਸੀ ਨਗਰ ਕੀਰਤਨ ਸ਼ਾਮਲ ਲੈਣ ਕੁਛ ਉੱਥੋਂ ਦੇ ਸਿੱਖ, ਜਿਹੜੇ ਪੰਜ ਸਿੱਖ ਸਾਜੇ ਨਾ, ਉੱਥੋਂ ਦੇ ਨਾਲ ਹੈ ਨਾਨਕ ਮਤੇ ਦੇ ਸਿੱਖ ਆ ਨਗਰ ਕੀਰਤਨ ਚ।
ਆਹ ਜਿਹੜੇ ਪੰਜ ਪਿਆਰੇ ਨੇ, ਉਹ ਨਾਨਕ ਦੇ ਜਿਹੜੇ ਅੰਮ੍ਰਿਤ ਛਕਾਉਂਦੇ ਨੇ, ਉਹ ਹੀ ਹਨ ਪੰਜ ਪਿਆਰੇ। ਜਿਹੜੇ ਨਾਨਕ ਦੇ ਦੁੱਧ ਵਾਲੇ ਖੂਹੇ ਤੇ ਅੰਮ੍ਰਿਤ ਛਕਾਉਂਦੇ ਨੇ ਨਾ, ਉਹ ਹੀ ਪੰਜ ਪਿਆਰੇ ਆਏ ਹੋਏ ਨੇ ਇੱਥੇ, ਜਿਹੜੇ ਅੱਗੇ ਆਵਣਗੇ, ਜਿਹੜੇ ਉਗਾਹੀ ਕਰਨਗੇ। ਹਾਂ, ਉਹ ਨਾਲ ਆਉਂਦੇ ਪਏ ਨੇ ਜਿਹੜੇ।
ਨਹੀਂ ਆਉਂਦੇ ਪਰ ਨਾਲ।
ਆਪ ਜੀ ਕੀ ਕਹਿਣਾ ਚਾਹੁੰਦੇ ਭਾਈ ਸਾਹਿਬ? ਪੜ੍ਹਦੇ ਹੋ ਜਾਂ ਪੜ੍ਹਾਈ ਛੱਡਤੀ ਆ?
ਨਹੀਂ, ਪੜ੍ਹਦੇ ਆ ਜੀ।
ਕਿਹੜੀ ਕਲਾਸ ਪੜ੍ਹਦੇ ਹੋ?
ਮੈਂ ਤਾਂ BA ਕਰ ਰਿਹਾ ਜੀ।
ਅੱਛਾ, ਕਿੱਥੋਂ?
ਆਪਣੇ ਨੱਕ ਟੀਮਾਂ ਤੋਂ।
ਖਟੀਮੇ ਤੋਂ।
ਹਾਂਜੀ ਹਾਂਜੀ।
ਅੱਛਾ ਜੀ। ਤੇ ਅਵੀਰ, ਤੂੰ ਵੀ ਆਈ ਅੱਗੇ। ਤੁਹਾਡਾ ਕੀ ਨਾਮ ਹੈ? ਨਾਮ ਕੀ ਹੈ?
ਕੁਲਵਿੰਦਰ ਸਿੰਘ ਜੀ।
ਜੋਗਿੰਦਰ ਸਿੰਘ।
ਹਾਂਜੀ ਹਾਂਜੀ।
ਕਿਵੇਂ ਦਾ ਲੱਗਣ ਡਿਆ ਅੱਜ ਦਾ ਮਾਹੌਲ?
ਵਧੀਆ, ਬਹੁਤ ਵਧੀਆ ਮਾਹੌਲ ਆ ਬਸ। ਹਾਂਜੀ।
ਸੋਹਣਾ ਲੱਗਣ ਡਿਆ।
ਹਾਂਜੀ, ਵਧੀਆ।
ਆਹ ਤੁਸੀਂ ਵੇਖ ਸਕਦੇ ਹੋ ਕਿ ਕਿੱਡਾ ਉਤਸ਼ਾਹ ਵਾ। ਤੁਸੀਂ ਵੇਖ ਸਕਦੇ ਹੋ ਕਿ ਬਹੁਤ ਵਿਸ਼ਾਲ ਨਗਰ ਕੀਰਤਨ ਹੈ। 15 ਪਿੰਡ ਜਿਹੜੇ ਨੇ ਮਿਲ ਕੇ ਨਗਰ ਕੀਰਤਨ ਕੱਢ ਰਹੇ ਨੇ ਔਰ ਇੱਥੇ ਜ਼ਿਆਦਾਤਰ ਜਿਹੜੀ ਜ਼ਿਆਦਾ ਆਬਾਦੀ ਹੈ ਇੱਥੇ ਸਾਡੇ ਰਾਜ ਸਿੱਖਾਂ ਦੀ ਹੈ, ਸਾਡੇ ਭਰਾਵਾਂ ਦੀ ਆ।
ਵੀ ਇਹ ਕਮੇਟੀਆਂ ਨੂੰ, ਜਿਹੜੀ ਕਮੇਟੀਆਂ ਅੰਮ੍ਰਿਤਸਰ ਹੋ ਗਿਆ, ਨਾਨਕਮਤਾ ਸਾਹਿਬ ਹੋ ਗਿਆ, ਇਹ ਇੱਥੋਂ ਦੀ ਸੰਗਤ ਨੂੰ ਸਾਥ ਦੇਣ ਤੇ ਬਹੁਤ ਵਧੀਆ ਗੱਲ ਹੈ, ਕਿਉਂਕਿ ਇੱਥੋਂ ਦੀ ਕਮੇਟੀ ਜਿਹੜੀਆਂ ਸਾਥ ਨਾ ਦੇਣ ਕਰਕੇ ਇੱਥੋਂ ਦੇ ਅਣਜਾਣ ਜ਼ਿਆਦਾ ਸਿੱਖ ਹੈਗੇ ਆ, ਜਿਨ੍ਹਾਂ ਨੂੰ ਜ਼ਿਆਦਾ ਪਤਾ ਨਹੀਂ ਵੀ ਗੁਰਸਿੱਖੀ ਕੀ ਚੀਜ਼ ਹੈਗੀ ਆ, ਲੇਕਿਨ ਫਿਰ ਵੀ ਸੰਭਾਲ ਕੇ ਰੱਖੀ ਹੋਈ ਇਸ ਪਿੰਡਾਂ ਵਾਲਿਆਂ ਨੇ। ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ ਹਾਂ ਵੀ ਜਿਹੜੇ ਆਪਣੀ ਕਮੇਟੀਆਂ ਹਨ, ਉਹ ਆ ਕੇ ਪ੍ਰਚਾਰ ਕਰਨ ਔਰ ਜਿਹੜੇ ਗਰੀਬ ਜ਼ਿਆਦਾ ਹਨ, ਉਹਨਾਂ ਦੇ ਵਾਸਤੇ ਮਦਦ ਕਰਕੇ ਉਹਨਾਂ ਨੂੰ ਸਿੱਖੀ ਤੇ ਲਾਈਨ ਤੇ ਚਲਾਉਣ ਦੀ ਕਿਰਪਾ ਕਰਨ। ਮੈਂ ਇਹ ਕਮੇਟੀਆਂ ਨੂੰ ਬੇਨਤੀ ਕਰਦਾ ਹਾਂ। ਮੈਂ ਜਦੋਂ ਦਾ ਇੱਥੋਂ ਦਾ ਗ੍ਰੰਥੀ ਕਾਫੀ ਦਿਨਾਂ ਤੋਂ, ਸਾਲਾਂ ਤੋਂ ਮੈਂ ਚੱਲ ਰਿਹਾ, ਪਰ ਮੈਂ ਇਹ ਨਹੀਂ ਦੇਖਿਆ ਵੀ ਕਮੇਟੀਆਂ ਨੇ ਆ ਕੇ ਕੋਈ ਇੱਥੋਂ ਦੀ ਮਦਦ ਕੀਤੀ ਹੋਵੇ ਇਹਨਾਂ ਪਿੰਡਾਂ ਦੀ, ਜਾ ਕੇ ਕੋਈ ਸਿੱਖੀ ਦਾ ਕੋਈ ਪ੍ਰਚਾਰ ਚਲਾਇਆ ਹੋਵੇ। ਇਹੋ ਜਿਹੇ ਕੰਮ ਇੱਥੇ ਨਹੀਂ ਹੋਏ। ਇਸ ਕਰਕੇ ਫਿਰ ਵੀ ਮਾਲਕ ਦੀ ਕਿਰਪਾ ਹੈ, ਗੁਰੂ ਨਾਨਕ ਪਾਤਸ਼ਾਹ ਜੀ ਦੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ, ਫਿਰ ਵੀ ਇਹ ਸਿੱਖ ਇੱਥੋਂ ਦੇ ਜੁੜੇ ਹੋਏ ਹਨ ਇਸ ਸਮਾਗਮ ਦੇ ਨਾਲ। ਇਸ ਕਰਕੇ ਮੈਂ ਇਹ ਕਹਿਣਾ ਚਾਹੁੰਦਾ ਹਾਂ ਵੀ ਕਮੇਟੀਆਂ ਆ ਕੇ ਮਦਦ ਜ਼ਰੂਰ ਕਰਨ। ਉਹਨਾਂ ਦੀ ਕਮੇਟੀਆਂ ਦੀ ਮਦਦ ਦੇ ਨਾਲ ਜਿਹੜੀ ਬਾਹਰ ਦੀ ਬਰਾਦਰੀ, ਜਿਹੜੀ ਆਪਣਾ ਈਸਾਈ ਧਰਮ ਹੋ ਗਿਆ ਜਾਂ ਹੋਰ ਧਰਮ ਚੱਲੇ ਹਨ, ਉਹਨਾਂ ਦੇ ਵਿੱਚ ਜਿਹੜੇ ਪ੍ਰਵੇਸ਼ ਕਰ ਰਹੇ ਹਨ, ਉਹਨਾਂ ਤੋਂ ਰਹਿਤ ਹੋ ਜਾਵੇਗੀ। ਇਸ ਕਰਕੇ ਇਹ ਬੇਨਤੀ ਕਰਨਾ ਚਾਹੁੰਦਾ ਹਾਂ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਸੀਂ ਵੇਖਿਆ, ਗੱਲ ਕੀਤੀ ਹੈ ਭਾਈ ਸਾਹਿਬ ਦੇ ਨਾਲ। ਵੇਖੋ, ਕਮੀ ਕਿਤੇ ਨਾ ਕਿਤੇ ਸਾਡੀ ਜਿਹੜੀ ਆ ਲੀਡਰਸ਼ਿਪ ਆ, ਉਹਦੇ ਵਿੱਚ ਰਹਿ ਜਾਂਦੀ ਆ। ਮੈਂ ਤਾਂ ਕਹਾਂਗਾ ਕਿ ਸਾਡੇ ਲੀਡਰਸ਼ਿਪ ਆਪਣਾ ਜਿਹੜਾ ਫਰਜ਼ ਪੂਰਾ ਨਹੀਂ ਨਿਭਾ ਪਾਉਂਦੇ ਔਰ ਇਸ ਕਰਕੇ ਹੀ ਅਸੀਂ ਦੋਸ਼ ਦੂਜਿਆਂ ਨੂੰ ਦੇ ਦਿੰਦੇ ਆ ਵੀ ਸਾਡੇ ਵਿੱਚੋਂ ਜੀ ਬਹੁਤ ਜ਼ਿਆਦਾ ਜਿਹੜੇ ਆ ਧਰਮ ਪਰਿਵਰਤਨ ਕਰ ਰਹੇ ਨੇ। ਪਰ ਦੋਸ਼ ਕਿਤੇ ਨਾ ਕਿਤੇ ਸਾਡਾ ਵੀ ਆ, ਸਾਡੀ ਲੀਡਰਸ਼ਿਪ ਦਾ ਵੀ ਆ। ਅਸੀਂ ਜੇ ਇਹਨਾਂ ਦੇ, ਸਾਡੇ ਭਰਾ ਨੇ, ਠੀਕ ਹੈ, ਗੁਰੂ ਸਾਹਿਬ ਨੇ ਇਹਨਾਂ ਨੂੰ ਪਾਤਸ਼ਾਹੀਆਂ ਬਖਸ਼ੀਆਂ ਨੇ, ਇਨ ਗਰੀਬ ਸਿੱਖਨ ਕੋ ਦਿਓ ਪਾਤਸ਼ਾਹੀ। ਗੁਰੂ ਸਾਹਿਬ ਨੇ ਇਹਨਾਂ ਗਰੀਬ ਸਿੱਖਾਂ ਨੂੰ ਹੀ ਪਾਤਸ਼ਾਹੀਆਂ ਦਿੱਤੀਆਂ ਨੇ, ਪਰ ਅਸੀਂ ਕਿਤੇ ਨਾ ਕਿਤੇ ਇਹਨਾਂ ਨੂੰ ਇਗਨੋਰ ਜਦੋਂ ਕਰਨੇ ਆ, ਫਿਰ ਕੰਮ ਖਰਾਬ ਹੁੰਦਾ ਵਾ ਤੇ ਫਿਰ ਪ੍ਰੋਬਲਮਸ ਖੜੀਆਂ ਹੁੰਦੀਆਂ ਨੇ। ਸਾਨੂੰ ਸਾਰਿਆਂ ਨੂੰ ਆਪੋ ਆਪਣੀ ਜਿਹੜੀ ਆ ਡਿਊਟੀ ਉਹ ਸਮਝਣੀ ਚਾਹੀਦੀ ਆ, ਆਪਣੀ ਡਿਊਟੀ ਨਿਭਾ।
ਤੁਸੀਂ ਵੇਖ ਸਕਦੇ ਹੋ ਵੀ ਕਿੱਦਾਂ ਠੰਡ ਦਾ ਮੌਸਮ ਆ, ਪਾਣੀ ਦੀ ਟੈਂਕੀ ਆ, ਫਿਰ ਵੀ ਸਾਡੀਆਂ ਭੈਣਾਂ, ਸਾਡੀਆਂ ਮਾਵਾਂ, ਸਾਡੇ ਬੱਚੇ ਸੇਵਾ ਕਰਦੇ ਨੇ, ਜਿੱਥੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਪੁਰਬ ਤੇ ਪਾਲਕੀ ਸਾਹਿਬ ਨਿਕਲਣੇ ਨੇ ਤੇ ਕਿੱਦਾਂ ਸੇਵਾ ਹੋ ਰਹੀ ਹੈ।